ਬਹੁਤ ਬਹੁਤ ਧੰਨਵਾਦ ਅੱਜ ਬੜੇ ਇੰਪੋਰਟੈਂਟ ਇਸ਼ੂ ਦੇ ਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਭੇਜਿਆ ਸੀ ਤੁਸੀਂ ਸਾਰੇ ਆਏ ਹੋ ਥੈਂਕ ਯੂ ਪੰਜਾਬ ਦੇ ਵਿੱਚ ਦੇਸ਼ ਦੇ ਅੰਦਰ ਵਨ ਨੇਸ਼ਨ ਵਨ ਟੈਕਸ ਯਾਨੀ ਕਿ ਜੀਐਸਟੀ ਆਉਣ ਤੋਂ ਪਹਿਲਾਂ ਜਿਹੜੇ ਪੰਜਾਬ 'ਚ ਟੈਕਸ ਲਗਾਏ ਜਾਂਦੇ ਸੀ ਉਹਨਾਂ ਦੇ ਵਿੱਚ ਬਹੁਤ ਸਾਰੇ ਕੇਸ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ ਕਾਫੀ ਸਾਰੇ ਐਕਟ ਸੀਗੇ ਸੈਂਟਰ ਟੈਕਸ ਐਕਟ ਐਂਟਰਟੇਨਮੈਂਟ ਐਕਟ ਵੈਟ ਐਕਟ ਫੋਰ ਕਾਫੀ ਸਾਰੇ ਜਿਹੜੇ ਟੈਕਸ ਸੀ ਉਹਨਾਂ ਦੇ ਵੱਖਰੇ ਕੇਸ ਜਿਹੜੇ ਨੇ ਉਹ ਪੰਜਾਬ ਚ ਪੈਂਡਿੰਗ ਪਏ ਸੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ OTS ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਚ ਲਾਂਚ ਕੀਤੀ ਕਿਉਂਕਿ ਸਾਡੀ ਸਰਕਾਰ ਤੋਂ ਪਹਿਲਾਂ ਦੋ ਓਟੀਐ ਸਕੀਮਾਂ ਜਿਹੜੀਆਂ ਪੰਜਾਬ ਚ ਲੱਗੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ ਇੱਕ ਜਿਹੜੀ ਆ 2122 ਚ ਓਟੀਐ 1 ਸਕੀਮ ਲਾਂਚ ਹੋਈ ਸੀ 2122 ਦੇ ਵਿੱਚ ਔਰ 200 ਸੋਰੀ 20 ਬੀ ਤੇ 21 ਚ ਹੋਈ ਸੀ ਫਸਟ ਔਰ ਦੂਸਰੀ 2222 ਯਾਨੀ ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ OTES ਸਕੀਮਾਂ ਆਈਆਂ ਪਹਿਲੀ ਸਕੀਮ ਦੇ ਅੰਦਰ ਪਹਿਲੀ ਸਕੀਮ ਦੇ ਅੰਦਰ ਲਗਭਗ 8 ਕਰੋੜ 21 ਲੱਖ OTES 1 OTES 1 ਦੇ ਅੰਦਰ 8 ਕਰੋੜ 21 ਲੱਖ ਰੁਪਇਆ ਡਿਪਾਰਟਮੈਂਟ ਨੂੰ ਰਸੀਵ ਹੋਇਆ ਔਰ ਸੈਕੰਡ OTES ਸਕੀਮ ਦੇ ਅੰਦਰ 4.94 4.94 ਕਰੋੜ ਰੁਪਇਆ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਸੀਬ ਹੋਇਆ ਪਰ ਮੈਂ ਸਮਝਦਾ ਦੋਨੇ ਸਕੀਮਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ ਔਰ ਲੋਕਾਂ ਦਾ ਜਿਹੜਾ ਟੈਕਸ ਬੋਰ ਸੀ ਉਹਨਾਂ ਨੂੰ ਰੀਲੀਫ ਦੇਣ ਦੇ ਵਿੱਚ ਉਹ ਬੁਰੀ ਤਰ੍ਹਾਂ ਫੇਲ ਹੋਈਆਂ ناکਾਮ ਹੋਈਆਂ ਔਰ ਉਸ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜਿਸਟ੍ਰੇ ਦੇ ਅੰਦਰ ਜੀਐਸਟੀ ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ ਕੋਈ 960 ਦੀ ਕੋਈ 552 ਦੀ ਪ੍ਰਾਣੀਆਂ ਕੋਈ ਹਜ਼ਾਰ ਦੀ ਕੋਈ 2000 ਦੀ ਜਿਹੜੇ ਕੇਸ ਸੀ ਉਹ ਪੈਂਡਿੰਗ ਪਿਆ ਸੀ ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ ਕੋਈ ਅਪੀਲ 'ਚ ਪਿਆ ਸੀ ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ 'ਚ ਪਿਆ ਸੀ ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆ ਸੀ ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆ ਸੀ ਬਹੁਤ ਸਾਰੇ ਕੇਸ ਜਿਹੜੇ ਨੇਗੇ ਉਹ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੇ ਸੀਗੇ ਔਰ ਬਹੁਤ ਸਾਰੇ ਅਪੀਲੇਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਅਪੀਲੇਟ ਅਥਾਰਟੀਆਂ ਉਹਨਾਂ ਚੱਲ ਰਹੀ ਸੀ ਅਸੀਂ ਓਟੀਐਸ ਥਰਡ ਜਿਹੜੀ ਆ ਉਹ ਪੰਜਾਬ ਸਟਾਰਟ ਕੀਤੀ OTS 3 ਜਦੋਂ ਲਾਂਚ ਕੀਤੀ ਪੰਜਾਬ ਦੇ ਅੰਦਰ ਤਾਂ ਪਹਿਲੀ ਵਾਰ ਅਸੀਂ OTS 3 ਜਿਹੜੀ ਆ ਉਹ ਨਵੰਬਰ 2023 ਚ ਨਵੰਬਰ 2023 OTS 3 ਲਾਂਚ ਕੀਤੀ ਔਰ ਜਿਹਦੇ ਵਿੱਚ ਟੋਟਲ ਬੜੀ ਇੰਪੋਰਟੈਂਟ ਗੱਲ ਆ ਕਿ ਇਸ ਸਕੀਮ ਦੇ ਅੰਦਰ ਟੋਟਲ 70313 70313 ਟੋਟਲ ਐਲੀਜੀਬਲ ਐਪਲੀਕੈਂਟ ਸੀ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ ਜਿਨ੍ਹਾਂ ਦੀ ਅਮਾਉਂਟ ਜਿਹੜੀ ਆ 1 ਕਰੋੜ ਤੋਂ ਥੱਲੇ ਸੀ ਉਹ ਟੋਟਲ 70313 ਜਿਹੜੇ ਲੋਕ ਸੀ ਜਿਹੜੇ ਡੀਲਰ ਸੀ ਉਹ ਆਉਂਦੇ ਸੀ ਉਹਨਾਂ ਵਿੱਚੋਂ ਹੁਣ ਤੱਕ ਬਹੁਤ ਅੱਛੀ ਗੱਲ ਆ ਕਿ ਹੁਣ ਤੱਕ 58756 58756 ਜਿਹੜੇ ਡੀਲਰ ਨੇ ਉਹਨਾਂ ਨੇ ਅਪਲਾਈ ਕੀਤਾ 58000 755 ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕੈਂਟ ਅਲਜੀ ਵਾਲ ਜਿਹੜੇ ਐਪਲੀਕੈਂਟ ਬਚੇ ਨੇ ਉਹ 11557 ਅਲਜੀ ਵਾਲ ਐਪਲੀਕੈਂਟ ਬਚੇ ਨੇ ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਜਿਨ੍ਹਾਂ ਨੇ OTS 3rd ਸਕੀਮ ਦਾ ਲਾਹਾ ਲੈਣਾਗਾ ਜਿਨ੍ਹਾਂ ਨੇ OTS 3rd ਸਕੀਮ ਦਾ ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ ਔਰ OTS ਜਿਹੜੀ 3rd ਆ ਇਹਦੇ ਵਿੱਚ 50774 50000 50774 ਉਹ ਐਪਲੀਕੈਂਟ ਨੇ ਜਿਨ੍ਹਾਂ ਦਾ ਏਰੀਅਰ 1 ਲੱਖ ਰੁਪਏ ਤੱਕ ਬਣਦਾ ਸੀ ਜਿਨ੍ਹਾਂ ਦਾ ਏਰੀਅਰ ਓਨਲੀ ਅਪ ਟੂ 1 ਲੱਖ ਉਹ 100% ਹੁਣ ਅਸੀਂ ਵੇਵ ਆਫ ਕਰ ਚੁੱਕੇ ਆ ਯਾਨੀ ਕਿ 50774 ਡੀਲਰ ਵਪਾਰੀ ਪੰਜਾਬ ਦੇ ਵਪਾਰੀ ਭਰਾ ਪੰਜਾਬ ਦੀ ਉਦਯੋਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ ਉਹਨਾਂ ਦੀ ਟੋਟਲ ਜਿਹੜੀ ਆ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ 50000 774 ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ ਹਜੇ 7000 982 7982 ਉਹ ਐਪਲੀਕੈਂਟ ਸਾਡੇ ਵਿਚਾਰ ਅਦਿਨ ਨੇ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾਗਾ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾਗਾ ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਜਿਹੜੇ ਰਿਮੇਨਿੰਗ ਬਚੇ ਨੇ ਕਿ ਰਿਮੇਨਿੰਗ ਐਪਲੀਕੈਂਟ ਨੇ 11557 ਉਹਨਾਂ ਦਾ ਕੇਸ ਵੀ ਜਿਹੜਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਆ ਸੋ ਮੈਂ ਸਮਝਦਾ ਹੁਣ ਤੱਕ ਦੀ OTS 3rd ਸਕੀਮ ਆ ਜਿਹੜੀ OTS 3rd ਸਕੀਮ ਆਮ ਆਪੀ ਪਾਰਟੀ ਦੀ ਸਰਕਾਰ ਦੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸਟ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ ਸਮਾਤ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਹੈ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਇਹ ਸਕੀਮ ਦੇ ਰਾਹੀਂ ਔਰ ਦੇ ਨਾਲ ਸਾਡਾ ਵੀ ਡਿਪਾਰਟਮੈਂਟ ਦਾ ਵੀ ਕੰਮ ਜਿਹੜਾ ਉਹ ਸਿਖਾਲਾ ਹੋਇਆਗਾ ਕਿਉਂਕਿ ਨਹੀਂ ਸਾਰੀਆਂ ਅਪੀਲਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਬਹੁਤ ਸਾਰਾ ਜਿਹੜਾ ਮਨੁੱਖੀ ਵਸੀਲੇ ਨੇਗੇ ਜਿਹੜੀ ਸਾਡੀ ਹਿਊਮਨ ਇੰਟਰਵੈਂਸ਼ਨ ਹੁੰਦੀ ਆ ਅਫੀਸਰ ਦੀ ਕਿਉਂਕਿ ਨਹੀਂ ਸਾਰਾ ਜਿਹੜਾ ਇਸ ਤੇ ਸਾਡਾ ਸਮਾਂ ਲੱਗ ਜਾਂਦਾ ਸੀਗਾ ਔਰ ਜਿਹੜੇ ਕਿਤੇ ਨਾ ਕਿਤੇ ਅ ਦੂਸਰੇ ਟੈਕਸ ਅਵੇਜਨ ਕਰਨ ਵਾਲੇ ਲੋਕ ਨੇਗੇ ਉਹ ਬਸ ਰਹਿੰਦੇ ਸੀਗੇ ਹੁਣ ਡਿਪਾਰਟਮੈਂਟ ਦੀ ਜਿਹੜੀ ਮੈਂ ਸਮਝਦਾ ਕੰਮ ਕਾਜ ਆ ਹੋਰ ਵੀ ਅੱਛੇ ਤਰੀਕੇ ਦੇ ਨਾਲ ਹੋ ਸਕੂਗਾ ਇਹ ਵੱਡਾ ਜਿਹੜਾ ਫਾਇਦਾ ਹੋਇਆਗਾ ਇਹਦੇ ਵਿੱਚ ਹੁਣ ਤੱਕ ਇਹਦੇ ਵਿੱਚ ਹੁਣ ਤੱਕ 215 215.192 ਕਰੋੜ ਰੁਪਏ ਜਿਹੜਾ ਉਹਦਾ ਵੇਵ ਆਫ ਹੋ ਚੁੱਕਿਆ 215.92 ਯਾਨੀ 215 ਕਰੋੜ 92 ਲੱਖ ਰੁਪਏ ਦਾ ਹੁਣ ਤੱਕ ਫਾਇਦਾ ਜਿਹੜਾ ਉਹ ਹੋ ਚੁੱਕਿਆ ਔਰ OTS 3 ਦੇ ਰਾਹ OTS 3 ਦੇ ਨਾਲ ਡਿਪਾਰਟਮੈਂਟ ਹੋਣ ਤੱਕ 137 ਕਰੋੜ 137 ਕਰੋੜ 66 ਲੱਖ ਰੁਪਏ ਪੰਜਾਬ ਦੇ ਖਜ਼ਾਨੇ 'ਚ ਜਮ੍ਹਾਂ ਹੋ ਚੁੱਕੇ ਨੇਗੇ ਇਹੋ ਕੇਸ ਨੇਗੇ ਜਿਹੜੇ ਸਾਲਾਂ ਮਰਦੀ ਜਿਨ੍ਹਾਂ ਨੂੰ ਸਾਲਾਂ ਬੱਧੀ ਪੈਨਿੰਗ ਪੈਸੇ ਸੀ ਜਿਨ੍ਹਾਂ ਤੋਂ ਕੋਈ ਰਿਕਵਰੀ ਨਹੀਂ ਹੋ ਰਹੀ ਸੀ ਬਲਕਿ ਮੈਂ ਸਮਝਦਾ ਕੇਸ ਦੀ ਜਿਹੜੇ ਕੇਸ ਚੱਲਦੇ ਸੀ ਐਪੀਲੈਂਟ ਕੋਰਟਾਂ ਦੇ ਅੰਦਰ ਯੈਕਸ ਮੈਕਨਿਜ਼ਮ ਦੇ ਅੰਦਰ ਉਹਦੇ ਚ ਪੇਸ਼ੀ ਦਰ ਪੇਸ਼ੀ ਚੱਲੀ ਜਾਂਦੀ ਸੀਗੀ ਔਰ ਖਜ਼ਰਖਵਾਰੀ ਜਿਹੜੀ ਸੀਗੀ ਉਹ ਵੱਡੇ ਪੱਧਰ ਤੇ ਹੋ ਰਹੀ ਸੀ ਪਰ ਡਿਪਾਰਟਮੈਂਟ ਦਾ ਮੈਂ ਸਮਝਦਾ ਰੁਕਿਆ ਹੋਇਆ ਪੈਸਾ ਲਗਭਗ 137.6 ਕਰੋੜ ਰੁਪਏ ਡਿਪਾਰਟਮੈਂਟ ਨੂੰ ਵੀ ਵੱਡਾ ਫਾਇਦਾ ਹੋਇਆਗਾ ਔਰ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਕੱਲ ਹੀ ਇਹਨਾਂ ਇਸ ਸਕੀਮ ਨੂੰ ਪੂਰਾ ਐਕਸਟੈਂਡ ਕੀਤਾ ਗਿਆ ਕੱਲ ਇਹ ਸਕੀਮ ਨੂੰ ਅਸੀਂ ਐਕਸਟੈਂਡ ਕੀਤਾ ਗਿਆ ਕਿਉਂਕਿ 30 ਜੂਨ ਨੂੰ 30 ਜੂਨ ਨੂੰ ਆਖਰੀ ਦਿਨ ਸੀਗਾ ਸਕੀਮ ਦੇ ਅੰਦਰ ਆਪਣੇ ਆਪਣੇ ਫਾਰਮ ਜਮਾ ਕਰਾਉਣ ਦਾ ਜਾਂ ਜੋ ਫਾਰਮੈਲिटीज ਨੇਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਕੱਲ ਲਾਸਟ ਡੇ ਸੀਗਾ 30 ਜੂਨ ਨੂੰ ਔਰ ਉਸ ਸਮੇਂ ਦੁਬਾਰਾ ਅਸੀਂ ਇਸ ਨੂੰ ਮਾਨਯੋਗ ਮੁਖਬੱਦਰੀ ਸਾਹਿਬ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਯੋਗ ਤੇ ਨਿਰਦੇਗ ਵਾਈਟ ਤੇ ਅਸੀਂ ਦੁਬਾਰਾ ਐਕਸਟੈਂਡ ਕੀਤਾ ਗਿਆ ਹੁਣ ਇਹ ਸਕੀਮ ਜਿਹੜੀ ਆ 16 ਅਗਸਤ 16 ਅਗਸਤ 2024 ਤੱਕ ਇਹ ਚੱਲਦੀ ਰਹੂਗੀ ਔਰ ਮੈਂ ਸਮਝਦਾ ਇਹਦਾ ਲਾਭ ਜਿਹੜਾ ਜਿਹੜੇ ਲਗਭਗ 11557 ਐਪਲੀਕੈਂਟ एलिजिबल ਐਪਲੀਕੈਂਟ ਜਿਹੜੇ ਰਬੇਨਿੰਗ ਰਹਿ ਗਏ ਉਹਨਾਂ ਨੂੰ ਇਹਦਾ ਫਾਇਦਾ ਹੋਣਾਗਾ ਸੋ ਇਹ ਅੱਜ ਦਾ ਸੀਗਾ ਸੋ ਮੈਂ ਸਮਝਦਾ ਸਾਡੀ ਜਿਹੜੀ ਹੁਣ ਤੱਕ ਦੀ ਇਹ ਸਕੀਮ ਆ OTS 3rd ਹੁਣ ਤੱਕ ਦੀ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਸਾਬਤ ਹੋਈ ਆ ਔਰ ਬਹੁਤ ਸਾਰੇ ਜਿਹੜੇ ਸਟੇਟ ਨੇ ਉਹ ਵੀ ਸਾਨੂੰ ਫੋਲੋ ਕਰ ਰਹੇ ਨੇ ਕਿ ਬਹੁਤ ਸਾਰੇ ਸਟੇਟ ਜਿਹੜੇ ਉਹ ਸਾਨੂੰ ਇਸ OTS ਦੇ ਬਾਰੇ ਪੁੱਛ ਰਹੇ ਨੇ ਕਿ ਤੁਹਾਡੀ ਇਸ ਜਿਹੜੀ ਸਕਸੈਸ ਕਿਵੇਂ ਹੋਈ ਆ ਹੁਣ ਸਾਡਾ ਧਿਆਨ ਜਿਹੜਾ ਹੈਗਾ ਮੈਸਾਂ ਉਹਦਾ 11557 ਉਹਨਾਂ ਐਪਲੀਕੈਂਟ ਵਾਲਾ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਪ੍ਰੇਰਿਤ ਕਰ ਰਿਆਂ ਇਸ ਸਕੀਮ ਦਾ ਲਾਭ ਉਠਾਓ ਤਾਂ ਕਿ ਸਾਡੀ ਪੈਂਡੈਂਸੀ ਆ ਜਿਹੜੀ ਕਿਸਾਂ ਦੀ ਪੈਂਡੈਂਸੀ ਆ ਉਹ ਘਟੇ ਘਟ ਦਵੇ ਅਸੀਂ ਹੋਰ ਅੱਛੇ ਇਫੈਕਟਿਵ ਤਰੀਕੇ ਦੇ ਨਾਲ ਜਿਹੜੀ ਆ GSC ਦੀ ਇੰਪਲੀਮੈਂਟ ਇੰਪਲੀਮੈਂਟੇਸ਼ਨ ਕਰ ਸਕੀਏ ਕਿਦਾ ਇਹਦਾ 111557 ਇਹ ਸਕੀਮ ਦੇ ਅੰਦਰ ਐਲੀਜੀਬਲ ਨੇ 1 ਲੱਖ ਤੋਂ ਲੈ ਕੇ ਜਿਨ੍ਹਾਂ ਦੀ amount 1 ਕਰੋੜ ਤੱਕ ਹੈ ਦੇ ਆ ਰੈਲੀਜੀਬਲ ਟੋਟਲ amount ਕਿੰਨਾ ਬਣਦਾ ਇਹਨਾਂ ਦਾ ਹਾਂਜੀ ਇਹਨਾਂ ਦਾ ਟੋਟਲ amount ਕਿੰਨਾ ਨਹੀਂ ਨਹੀਂ ਇਹ ਤਾਂ ਨਹੀਂ ਅਸੀਂ ਕੱਢਿਆ ਕਿ 11000 ਦਾ ਕਿੰਨਾ ਬਣਦਾਗਾ ਪਰ ਲੇਕਿਨ ਇਹ ਇਹਦੇ ਚੋਂ ਮੈਂ ਜਿਹੜੀ ਗੱਲ ਬੜੀ ਇੰਪੋਰਟੈਂਟ ਆ ਕਿਸ 7982 ਉਹ ਕੇਸ ਨੇ ਜਿਨ੍ਹਾਂ ਦਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਬਣਦਾ ਸੀ ਉਹ ਆਲਰੇਡੀ ਉਹਨਾਂ ਨੇ ਅਪਲਾਈ ਕੀਤਾ ਡਿਪਾਰਟਮੈਂਟ ਨੂੰ ਸਿਰਫ 11000 ਰਹਿ ਗਏ ਇਹ ਵੱਡੀ ਸਕਸੈਸਫੁਲ ਐ ਨਹੀਂ ਤਾਂ ਜਿਹੜਾ ਵੇਵ ਹੁੰਦਾ ਕੱਲਾ ਜਿਹੜਾ 100% ਵੇਵਰ ਹੁੰਦੀ ਆ ਉਹ ਸਕੀਮ ਨੂੰ ਲੋਕੋ ਅਪਟ ਕਰ ਲੈਂਦੇ ਜੋ ਜਿਹਦੇ ਵਿੱਚ ਕਿਸੇ ਨੂੰ ਕੁਝ ਦੇਣਾ ਪੈਂਦਾ ਡਿਪਾਰਟਮੈਂਟ ਨੂੰ ਉਹਨੂੰ ਅਪਟ ਨਹੀਂ ਕਰਦੇ ਆ ਵੱਡੀ ਸਕਸੈਸਫੁਲ ਇਸ ਗੱਲ ਦੀ ਆ ਕਿ 137.6 137 ਕਰੋੜ 66 ਲੱਖ ਰੁਪਏ ਡਿਪਾਰਟਮੈਂਟ ਨੂੰ ਆ ਚੁੱਕਿਆ ਜਦ ਕੇ ਪ੍ਰਾਣੀ OTS 1 ਐਂਡ 2 OTS 1 ਐਂਡ 2 ਦੇ ਵਿੱਚ ਸਿਰਫ 13 ਕਰੋੜ ਰੁਪਏ ਦੋ ਸਕੀਮਾਂ ਚ ਸਿਰਫ 13 ਕਰੋੜ ਰੁਪਏ ਕੱਲੀ ਸਕੀਮ ਦੇ ਅੰਦਰ 137 ਕਰੋੜ ਰੁਪਏ ਤੋਂ ਵੱਧ ਪੈਸੇ ਆ ਚੁੱਕੇ ਨੇ ਜਿਹੜੇ ਅਰਜ਼ਾਦਾਰਾਂ ਚ ਵੀ ਦੇ ਜਿਹੜੇ ਸਾਡੀ ਇਹ OTS ਸਕੀਮ ਚ ਆ ਰਹੇ ਨੇ ਸੀ ਉਹਨਾਂ ਦਾ ਸੈਟਲਮੈਂਟ ਕਰ ਰਹੇ ਆ ਜੀ ਉਹ